ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel European punjabi365 ਤੇ। ਇਸ ਚੈਨਲ ਤੇ ਅਸੀਂ ਤੁਹਾਨੂੰ ਇਟਲੀ ਦੇ ਪੇਪਰਾਂ ਨੂੰ ਲੈ ਕੇ ਤੇ ਇਟਲੀ ਦੇ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਜੇ ਤੁਸੀਂ ਵੀ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਸੋ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਸਭ ਤੋਂ ਪਹਿਲੀ ਖਬਰ ਆਈ ਹੈਗੀ ਹੈ ਇਟਲੀ ਦੀ ਇਮੀਗ੍ਰੇਸ਼ਨ ਨੂੰ ਲੈ ਕੇ। ਇਟਲੀ ਦੇ 23 ਸੂਬਿਆਂ ਦੇ ਵਿੱਚ ਵੱਡੇ ਪੁਲਿਸ ਆਪਰੇਸ਼ਨ ਦੇ ਦੌਰਾਨ ਪਤਾ ਲੱਗਾ ਹੈ ਕਿ ਕੁਝ ਲੋਕ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਸੀ, ਉਹਨਾਂ ਤੋਂ ਪੈਸੇ ਲੁੱਟਦੇ ਸੀ ਵੀ ਅਸੀਂ ਤੁਹਾਡੇ ਡਾਕੂਮੈਂਟ ਬਣਾਵਾਂਗੇ, ਅਸੀਂ ਤੁਹਾਡੇ ਪੇਪਰ ਤੁਹਾਡੇ ਸਿੱਧੇ ਕਰਾਂਗੇ, ਤੇ ਵਿਦੇਸ਼ੀਆਂ ਤੋਂ ਇਮੀਗ੍ਰੇਸ਼ਨ ਪ੍ਰਕਿਰਿਆ ਦੇ ਲਈ ਤੇ ਉਹਨਾਂ ਤੋਂ ਉਹ 1000 ਤੋਂ ਲੈ ਕੇ 5000 ਯੂਰੋ ਤੱਕ ਠੱਗਦੇ ਸੀਗੇ। ਤੇ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਆ, ਜਿਨ੍ਹਾਂ ਦੇ ਵਿੱਚ 1317 ਵਿਦੇਸ਼ੀ ਅਤੇ 167 ਕੰਪਨੀਆਂ ਦੀ ਜਾਂਚ ਕੀਤੀ ਗਈ ਆ ਤੇ ਜਿਨ੍ਹਾਂ ਦੇ ਵਿੱਚੋਂ 9 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ। ਤੇ ਹੁਣ ਆਪਾਂ ਜਾਣਦੇ ਹਾਂ ਸਾਰੀ ਖਬਰ ਦੀ ਡਿਟੇਲ। ਜਿਹੜਾ ਇਹ ਸਰਕਾਰ ਵੱਲੋਂ ਇੱਕ ਵੱਡਾ ਆਪਰੇਸ਼ਨ ਚਲਾਇਆ ਗਿਆ ਤੇ ਇਹ ਆਪਰੇਸ਼ਨ 23 ਸੂਬਿਆਂ ਦੇ ਵਿੱਚ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਮਿਲਾਨ, ਬੋਲੋਨੀਆ, ਬਾਰੀ, ਕਸੈਰਤਾ, ਟਰੈਂਟੋ, ਪਿਚੇਂਸਾ ਅਤੇ ਹੋਰ ਵੀ ਸ਼ਹਿਰ ਇਹਦੇ ਵਿੱਚ ਸ਼ਾਮਲ ਸੀਗੇ। ਤੇ ਇਸ ਜਿਹੜਾ ਆਪਰੇਸ਼ਨ ਚਲਾਇਆ ਗਿਆ, ਇਹਦੇ ਲਈ ਸਰਕਾਰ ਨੇ ਖਾਸ ਪੁਲਿਸ ਦੀਆਂ ਯੂਨਿਟਾਂ ਸ਼ਾਮਲ ਸੀਗੀਆਂ, ਇਮੀਗ੍ਰੇਸ਼ਨ ਦਫ਼ਤਰ ਤੇ ਅਪਰਾਧਿਕ ਯੂਨਿਟਾਂ ਵੀ ਸ਼ਾਮਲ ਸੀਗੀਆਂ ਇਹਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਇਹਨਾਂ ਸੂਬਿਆਂ ਦੇ ਵਿੱਚੋਂ ਜਿਹੜਾ ਖਾਸ ਫੋਕਸ ਕੀਤਾ ਗਿਆ ਸੀ, ਉਹ ਸੀਗਾ ਪਿਚੇਂਸੇ ਦੇ ਵਿੱਚ। ਪਿਚੇਂਸੇ ਸ਼ਹਿਰ ਦੇ ਵਿੱਚ ਪੁਲਿਸ ਨੇ ਖੇਤੀਬਾੜੀ ਕਾਰੋਬਾਰਾਂ, ਜਿਹੜੇ ਖੇਤੀਬਾੜੀ ਕਾਰੋਬਾਰ ਕਰਦੇ ਸੀਗੇ, ਉਹਨਾਂ ਦਾ ਖਾਸ ਨਿਰੀਖਣ ਕੀਤਾ ਗਿਆ। ਕਹਿੰਦੇ ਜਾਂਚ ਦੇ ਵਿੱਚ ਉਹਨਾਂ ਨੂੰ ਘੱਟੋ ਘੱਟ 70 ਵਿਦੇਸ਼ੀ ਮਜ਼ਦੂਰ ਜਿਹੜੇ ਸ਼ੱਕੀ ਪ੍ਰਕਿਰਿਆ ਵਿੱਚ ਸ਼ਾਮਲ ਪਾਏ ਗਏ ਤੇ ਕੁੱਲ 128 ਵਿਦੇਸ਼ੀਆਂ ਦੀ ਪਛਾਣ ਹੋਈ ਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ 6 ਲੋਕਾਂ ਨੂੰ ਦੇਸ਼ ਤੋਂ, ਇਟਲੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਆ ਤੇ ਤਿੰਨਾਂ ਨੂੰ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਬਾਕੀਆਂ ਦੀ ਹਲੇ ਜਾਂਚ ਜਾਰੀ ਆ। ਤੋ ਇਹਦੇ ਵਿੱਚ ਸਰਕਾਰ ਨੇ ਦੱਸਿਆ ਵੀ ਇਹ ਉਹ ਸੀਗੇ ਜਿਹੜੇ ਇਟਲੀ ਦੇ ਵਿੱਚ ਜਿਹੜੇ ਲੋਕ ਆਉਂਦੇ ਸੀ, ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਸੀ ਤੇ ਉਹਨਾਂ ਦੇ ਕੋਲੋਂ ਇਹ ਪੇਪਰ ਬਣਾਉਣ ਦਾ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਠੱਗਦੇ ਸੀ। ਉਹਨਾਂ ਨੂੰ ਇਹ ਕਿਹਾ ਜਾਂਦਾ ਸੀ ਵੀ ਅਸੀਂ ਤੁਹਾਡੇ ਡਾਕੂਮੈਂਟ ਬਣਾਵਾਂਗੇ ਤੇ ਤੁਸੀਂ ਆਪਣੇ ਸਾਰੇ ਪੇਪਰ ਕਾਨੂੰਨੀ ਤਰੀਕੇ ਦੇ ਨਾਲ ਤੁਸੀਂ ਇੱਥੇ ਚਲਾਉਂਗੇ, ਪਰ ਉਹਨਾਂ ਨੂੰ 1000 ਤੋਂ ਲੈ ਕੇ 5000 ਯੂਰੋ ਦੇ ਤੱਕ ਉਹਨਾਂ ਤੋਂ ਠੱਗੇ ਜਾਂਦੇ ਸੀਗੇ। ਤੇ ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਹੈ ਤੇ ਸਰਕਾਰ ਨੇ ਆਪਣੇ ਆਪ ਨੂੰ ਕਿਹਾ ਵੀ ਅਸੀਂ ਬਹੁਤ ਵੱਡੀ ਅਸੀਂ ਇਹ ਮੱਲ ਮਾਰੀ ਆ ਤੇ ਅਸੀਂ ਇੱਦਾਂ ਦੀ ਅਸੀਂ ਹੋਰ ਵੀ ਜਿਹੜੇ ਲੋਕਾਂ ਨੂੰ ਆਪਾਂ ਫੜਾਂਗੇ ਤੇ ਉਹਨਾਂ ਤੇ ਕੇਸ ਚਲਾਵਾਂਗੇ ਤੇ ਜਿਹੜੇ ਲੋਕਾਂ ਨੂੰ ਇੱਦਾਂ ਠੱਗਿਆ ਜਾਂਦਾ ਆ ਤੇ ਉਹਨਾਂ ਦਾ ਅਸੀਂ ਸਾਥ ਦੇਵਾਂਗੇ ਤੇ ਉਹਨਾਂ ਦੇ ਪੇਪਰ ਬਣਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸੋ ਸਰਕਾਰ ਨੇ ਅਪੀਲ ਕੀਤੀ ਆ ਵੀ ਜਿਹੜੇ ਵੀ ਲੋਕ ਇੱਥੇ ਇਟਲੀ ਦੇ ਵਿੱਚ ਆਉਂਦੇ ਆ ਤੇ ਆਪਣੇ ਸਹੀ ਢੰਗ ਦੇ ਨਾਲ ਆਓ, ਆਪਣੇ ਸਹੀ ਤਰੀਕੇ ਦੇ ਨਾਲ ਆਓ। ਜਦੋਂ ਇਮੀਗ੍ਰੇਸ਼ਨ ਖੋਲ੍ਹਦੀ ਆ, ਆਪਣੇ ਪੇਪਰ ਭਰੋ ਤੇ ਤੁਹਾਡੇ ਸਾਰਿਆਂ ਦੇ ਪੇਪਰ ਜ਼ਰੂਰ ਬਣਨਗੇ।
ਸੋ ਜਿਹੜੇ ਵੀ ਜੇ ਤੁਸੀਂ ਵੀ, ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਭੈਣ ਭਰਾ ਜਿਹੜੇ ਇੱਦਾਂ ਦੇ ਠੱਗਾਂ ਦੇ ਝਾਂਸਿਆਂ ਦੇ ਵਿੱਚ ਆਉਂਦੇ ਆ, ਸੋ ਤੁਸੀਂ ਵੀ ਬਚੋ ਤੇ ਸਰਕਾਰ ਨੇ ਹੁਣ ਪੂਰੀ ਤਰ੍ਹਾਂ ਸਕੰਜਾ ਕੱਸਿਆ ਹੋਇਆ ਇਹਨਾਂ ਦੇ ਲਈ। ਤੇ ਹੁਣ ਆਪਾਂ ਚੱਲਦੇ ਹਾਂ ਅਗਲੀ ਖਬਰ ਵੱਲ। ਅਗਲੀ ਖਬਰ ਹੈਗੀ ਹੈ ਜੀ ਵੈਨਿਸ ਤੋਂ। ਵੈਨਿਸ ਦੀ ਇੱਕ ਇਮਾਰਤ ਦੀ ਪੰਜਵੀਂ ਮੰਜ਼ਿਲ ਤੋਂ 1 ਸਾਲ ਦਾ ਬੱਚਾ ਛੱਤ ਤੋਂ ਥੱਲੇ ਡਿੱਗ ਗਿਆ ਆ। ਤੇ ਇਹ ਜਿਹੜਾ ਇਹ ਬੱਚਾ ਸੀਗਾ, ਇਹ ਬੰਗਲਾਦੇਸ਼ੀਆਂ ਦਾ ਬੱਚਾ ਸੀਗਾ ਤੇ ਜਿਹੜੇ ਇਹ ਪਰਿਵਾਰ 10 ਸਾਲ ਤੋਂ ਉਸੇ ਇਮਾਰਤ ਦੇ ਵਿੱਚ ਰਹਿ ਰਿਹਾ ਸੀਗਾ। ਜਦੋਂ ਇਹ ਹਾਦਸਾ ਹੋਇਆ ਤਾਂ ਉਹ ਉਸ ਬੱਚੇ ਦਾ ਪਿਤਾ ਕੰਮ ਤੇ ਸੀਗਾ ਤੇ ਇਹ ਹਾਦਸੇ ਦੇ ਦੌਰਾਨ ਹੁਣ ਜਿਹੜੀ ਉਸ ਬੱਚੇ ਦੀ ਮਾਂ ਆ, ਉਹ ਇੱਕ ਗੰਭੀਰ ਹਾਲਤ ਦੇ ਵਿੱਚ, ਸਦਮੇ ਦੇ ਵਿੱਚ ਹਸਪੀਟਲ ਦੇ ਵਿੱਚ ਦਾਖਲ ਆ ਤੇ ਇਸ ਬੱਚੇ ਦੀ ਹਾਲਤ ਵੀ ਗੰਭੀਰ ਦੱਸੀ ਗਈ ਆ। ਕਹਿੰਦੇ ਵੀ ਇਹ ਬੱਚਾ ਆਪਣੀ ਬਾਲਕੋਨੀ ਦੇ ਵਿੱਚ ਖੇਡ ਰਿਹਾ ਸੀਗਾ ਤੇ ਅਚਾਨਕ ਫਿਸਲਣ ਦੇ ਦੌਰਾਨ ਇਹ ਬੱਚਾ ਛੱਤ ਥੱਲੇ ਜ਼ਮੀਨ 'ਤੇ ਡਿੱਗਣ ਤੋਂ ਪਹਿਲਾਂ ਇੱਕ ਪਲਾਸਟਿਕ ਦੀ ਛੱਤ ਸੀਗੀ, ਉਹਦੇ ਨਾਲ ਟਕਰਾਇਆ ਤੇ ਜਿਹੜਾ ਇਹ ਹਾਦਸਾ ਹੋਇਆ ਲਗਭਗ ਰਾਤ ਦੇ 8:30 ਵਜੇ ਵਰਤਿਆ ਗਿਆ। ਐਂਬੂਲੈਂਸ ਨੂੰ ਤੁਰੰਤ ਫੋਨ ਕੀਤਾ ਗਿਆ ਤੇ 118 ਨੰਬਰ 'ਤੇ ਪਡੂਆ ਹਸਪਤਾਲ ਦੇ ਵਿੱਚ ਬੱਚੇ ਨੂੰ ਲਿਜਾਇਆ ਗਿਆ ਤੇ ਉਹਦੀ ਹਾਲਤ ਹਲੇ ਵੀ ਗੰਭੀਰ ਦੱਸੀ ਗਈ ਆ। ਅਗਲੀ ਖਬਰ ਹੈਗੀ ਆ ਜੀ ਇਟਲੀ ਦੀ ਇੱਕ ਖੋਜ ਦਫ਼ਤਰ, ਇੱਕ ਕੰਪਨੀ ਆ CGIA, ਉਹਨਾਂ ਨੇ ਇੱਕ ਖੋਜ ਕੀਤੀ ਆ। ਖੋਜ ਦੇ ਮੁਤਾਬਿਕ 2025 ਤੋਂ ਲੈ ਕੇ 2029 ਦੇ ਵਿਚਕਾਰ ਇਟਲੀ ਦੇ 30 ਲੱਖ ਤੋਂ ਵੱਧ ਜਿਹੜੇ ਵਰਕਰ ਆ ਉਹ ਰਿਟਾਇਰ ਹੋਣਗੇ, ਜਿਹੜੇ ਕਿ ਕੁੱਲ 12.5% ਇੱਕ ਰਾਸ਼ਟਰੀ ਕੁੱਲ ਦਾ ਹਿੱਸਾ ਨੇ ਤੇ ਜਿਨ੍ਹਾਂ ਦੇ ਵਿੱਚੋਂ 1.6 ਮਿਲੀਅਨ ਲੋਕ ਜਿਹੜੇ ਨਿੱਜੀ ਖੇਤਰ 'ਚ ਕੰਮ ਕਰਦੇ ਆ, ਜਿਹੜੇ 7.6 ਲੋਕ ਜਿਹੜੇ ਜਨਤਕ ਖੇਤਰ 'ਚ ਕੰਮ ਕਰਦੇ ਆ ਤੇ ਜਿਹੜੇ 6.6 ਲੋਕ ਜਿਹੜੇ ਆਪ ਸਵੈ ਰੁਜ਼ਗਾਰ ਨਾਲ ਜੁੜੇ ਹੋਏ ਆ। ਤੇ ਇਹਨਾਂ ਦੇ ਵਿੱਚੋਂ ਜਿਹੜੇ ਕਹਿੰਦੇ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ ਉਹ ਖੇਤਰ ਹੈਗੇ ਲੋਂਬਾਰਦੀਆ, ਲਾਤਸੀਓ ਤੇ ਵੈਨੇਤੋ। ਲੋਂਬਾਰਦੀਆ ਦੇ ਵਿੱਚ 5,67,700 ਬੰਦਾ ਰਿਟਾਇਰ ਹੋਵੇਗਾ, ਲਾਤਸੀਓ ਦੇ ਵਿੱਚ 3,05,000 ਬੰਦਾ ਰਿਟਾਇਰ ਹੋਵੇਗਾ ਤੇ ਵੈਨੇਤੋ ਦੇ ਵਿੱਚ 2,91,200 ਬੰਦਾ ਰਿਟਾਇਰ ਹੋਵੇਗਾ। ਤੇ ਇੰਨੇ ਬੰਦੇ ਰਿਟਾਇਰ ਹੋਣ ਦੇ ਪਿੱਛੇ ਮਤਲਬ ਕੀ ਆ? ਇਟਲੀ ਦੇ ਵਿੱਚ ਕਹਿੰਦੇ 35 ਸਾਲ ਤੋਂ ਘੱਟ ਉਮਰ ਵਾਲੇ ਹਰ 100 ਕਰਮਚਾਰੀ ਦੇ ਲਈ 55 ਸਾਲ ਤੋਂ ਵੱਧ ਉਮਰ ਵਾਲੇ 65 ਕਰਮਚਾਰੀ ਆ। ਵੀ ਜੇ 35 ਸਾਲ ਦੀ ਉਮਰ ਵਾਲੇ ਜੇ 100 ਕਰਮਚਾਰੀ ਕੰਮ ਕਰਦੇ ਆ, ਤਾਂ ਜਿਨ੍ਹਾਂ ਦੀ ਉਮਰ 55 ਸਾਲ ਤੋਂ ਵੱਧ ਆ, ਉਹ 65 ਕਰਮਚਾਰੀ ਉਹ ਕੰਮ ਕਰਦੇ ਆ। ਹੁਣ ਜੇ ਆਪੇ ਹਿਸਾਬ ਕਿਤਾਬ ਲਗਾਇਆ ਜਾਵੇ, ਜਿਨ੍ਹਾਂ ਦੀ ਉਮਰ 65 ਸਾਲ ਦੀ ਹੈ ਤੇ ਉਹਨਾਂ ਨੇ ਹੋਰ 2029 ਦੇ ਵਿੱਚ ਉਹਨਾਂ ਨੂੰ ਰਿਟਾਇਰਮੈਂਟ ਮਿਲ ਜਾਣੀ ਆ। ਸੋ ਇਹ ਸਾਰਾ ਬਿਊਰਾ ਆਇਆ ਵੀ ਜਿਨ੍ਹਾਂ ਨੇ ਹੁਣ ਆਪਣੇ ਕੰਮ ਛੱਡਣੇ ਆ। ਸੋ ਇਹ ਸਾਰਾ ਸਰਕਾਰ ਨੇ ਦੱਸਿਆ। ਸੋ ਜੇ ਤੁਸੀਂ ਵੀ ਇਹ ਖਬਰ ਦੇਖਣਾ ਚਾਹੁੰਦੇ ਆ, ਕੱਲ੍ਹ ਹੀ ਆਈ ਹੈ, ਤੇ ਤੁਸੀਂ ਗੂਗਲ ਤੇ ਜਾ ਕੇ ਕੋਈ ਵੀ ਤੁਸੀਂ ਨਿਊਜ਼ਪੇਪਰ ਕੱਢ ਕੇ ਤੁਸੀਂ ਆਪ ਖੁਦ ਖਬਰ ਦੇਖ ਸਕਦੇ। ਲਾ ਰਿਪਬਲਿਕਾ ਤੇ ਦੇਖ ਲਓ, ਕਈ ਹੋਰ ਹੈਗੇ ਆ ਇੱਦਾਂ ਨਿਊਜ਼ਪੇਪਰ, ਆਪ ਤੁਸੀਂ ਖੁਦ ਜਾ ਕੇ ਇਹ ਦੇਖ ਸਕਦੇ ਹੋ। ਸੋ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ।
ਸ਼ੇਅਰ ਜ਼ਰੂਰ ਕਰਿਓ। ਜੇ ਇਟਲੀ ਦੀਆਂ ਖਬਰਾਂ ਦੇਖਣੀਆਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਆਪਾਂ ਕੱਲ੍ਹ ਦੀ ਵੀਡੀਓ 'ਚ।